ਇੱਕ ਬੇਨਤੀ ਕਰਨੀ ਆ, ਸਾਰੇ ਮੇਰੇ ਵੀਰ ਇਸ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ। ਇਸ ਸਾਲ ਮੋਹਾਲੀ ਦੀ ਟੀਮ ਬਹੁਤ ਤਕੜਾ ਖੇਡੀ। ਉਸ ਟੀਮ ਦੇ ਲਈ ਇੱਕ ਦੀਸ਼ਾ ਖੇਡਿਆ ਮੋਹਾਲੀ ਵਾਲਾ ਉਹ ਨੌਜਵਾਨ, ਜਿਸ ਨੌਜਵਾਨ ਦੀ ਖੇਡ ਬੜੀ ਚੰਗੀ, ਬੜੇ ਲੋੜਵੰਦ ਜੇ ਪਰਿਵਾਰ ਦਾ ਇਹ ਖਿਡਾਰੀ ਹੈ, ਪਰ ਇਹਦੇ ਲਿਗਾਮੈਂਟ ਤੇ ਸੱਟ ਵੱਜੀ, ਇਹਦੇ ਲਿਗਾਮੈਂਟ ਟੁੱਟ ਗਏ ਨੇ। ਹੁਣ ਆਪਾਂ ਕਰਾਉਣਾ ਆਪਰੇਸ਼ਨ। ਸੋ ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਕਿਉਂਕਿ ਇਹਦੇ ਹਾਲਾਤ ਮੈਨੂੰ ਇਹਦੇ ਪਿੰਡ ਦੇ ਸੱਜਣਾ ਨੇ ਦੱਸੇ ਆ, ਇਹਦੇ ਘਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਆ ਮੇਰੇ ਪੰਜਾਬੀ ਵੀਰਿਓ। Kabaddi ਵਾਲੇ ਜਿਵੇਂ ਕਹਿੰਦੇ ਹੁੰਦੇ ਆ ਨਾ, ਕੋਈ ਅੰਬਾਨੀਆਂ ਅਡਾਨੀਆਂ ਦੇ ਘਰੋਂ ਨਹੀਂ ਉੱਠੇ ਹੁੰਦੇ, ਇੱਕ ਨਾਰਮਲ ਜਿਹੇ ਪਰਿਵਾਰਾਂ ਦੇ ਵਿੱਚ ਉੱਠ ਕੇ ਇਹ ਖਿਡਾਰੀ ਇਹਨਾਂ ਖੇਡ ਮੈਦਾਨਾਂ ਦਾ ਸ਼ਿੰਗਾਰ ਬਣਦੇ ਆ। ਆਈ ਦੀਸ਼ਾ ਵੀ ਨੌਜਵਾਨ ਇਸੇ ਤਰ੍ਹਾਂ ਹੀ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ, ਵੱਖੋ ਵੱਖਰੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ ਔਰ ਗੋਡੇ ਤੇ ਸੱਟ ਖਾ ਬੈਠਾ ਔਰ ਇਹ ਨੌਜਵਾਨ ਨੇ ਇਲਾਜ ਕਰਵਾਉਣਾ ਹੈ ਔਰ ਇਲਾਜ ਤੇ ਪੈਸਾ ਤੁਹਾਨੂੰ ਪਤਾ ਵੀ ਬਹੁਤ ਆਉਂਦਾ ਹੈ। ਸੋ ਮੇਰੀ ਬੇਨਤੀ ਆਪਾਂ ਸਾਰੇ ਭਰਾਵਾਂ ਨੂੰ ਕਰਦੇ ਆਂ ਵੀ ਇਸ ਨੌਜਵਾਨ ਦਾ ਆਪਾਂ ਜ਼ਰੂਰ ਮਾਨ ਸਨਮਾਨ ਕਰੀਏ। ਦੀਸ਼ਾ, ਤੇਰਾ ਗੂਗਲ ਪੇ ਕਿੰਨਾ ਹੈ? ਲਿਖ ਕੇ ਲੈ ਕੇ ਆਉਣਾ ਸੀ ਸੋਹਣਿਆ। ਐ ਬਾਈ ਦਸ ਰੁਪਈਏ ਹੀ ਪਾ ਦਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਪਰ ਜ਼ਿੰਦਗੀ ਦੀ ਕਮਾਈ ਦੇ ਵਿੱਚੋਂ ਪਤਾ ਨਹੀਂ ਕਿਹਦੀ ਕਮਾਈ ਦੇ ਨਾਲ ਬੰਦੇ ਨੇ ਠੀਕ ਹੋ ਜਾਣਾ ਹੁੰਦਾ ਹੈ। ਬਹੁਤ ਮਜਬੂਰ ਹੈ ਇਹ, ਮੇਰੀ ਬੇਨਤੀ ਹੈ ਮੈਂ, ਕਿਉਂਕਿ ਸਾਡਾ ਫਰਜ਼ ਬਣਦਾ ਜਦੋਂ ਕਿਸੇ ਖਿਡਾਰੀ ਦੇ ਸੱਟ ਲੱਗਦੀ ਹੈ ਤੇ ਅਸੀਂ ਮੂਹਰੇ ਹੋ ਕੇ ਮੇਰੇ ਵੀਰਿਓ ਆਪਾਂ ਇਹਨਾਂ ਨੌਜਵਾਨਾਂ ਨੂੰ ਜਿਹੜਾ ਉਠਾਈਏ। ਔਰ ਜਸ ਔਰ ਜਸ ਨਾਰਵੇ ਤੇ ਗੁਰਦੀਪ ਆਸਟ੍ਰੇਲੀਆ ਆ, ਉਹਨਾਂ ਵੱਲੋਂ ਫੜੀ ਨੌਜਵਾਨ ਹੈ ਆ ਹਜ਼ਾਰ ਰੁਪਇਆ। ਨਵੀਂ ਸਾਡਾ ਵੀਰ ਹੈ ਆ। ਮੈਨੂੰ ਆ ਤਾਂ ਕੱਢ ਕੇ ਦੇ ਯਾਰ ਗੂਗਲ ਪੇ, ਮੈਂ ਤੈਨੂੰ ਪਹਿਲਾਂ ਕਿਹਾ ਸੀਗਾ। ਗੁਰਪ੍ਰੀਤ ਜੰਗੀਆਣੇ ਵਾਲਾ ਵੀ ਦੇ ਗਿਆ ਮਾਇਆ। ਦੋ ਮਿੰਟ ਹੀ ਦਿਓ ਬਾਈ, ਹੁਣ ਮੇਰਾ ਇੱਧਰ ਕੰਮ ਆ, ਤੁਹਾਡਾ ਇਹ ਪੁਆਇੰਟ ਦੇਖਣਾ ਇਹ ਰੈਫਰੀਆਂ ਦਾ ਤੇ ਦੂਜਿਆਂ ਦਾ ਪ੍ਰਬੰਧਕਾਂ ਦਾ ਕੰਮ ਆ। ਜੇ ਮੇਰਾ ਕੰਮ ਆ ਤਾਂ ਮੈਨੂੰ ਦੱਸ ਦਿਓ, ਮੈਂ ਇੱਧਰ ਕਰ ਰਿਹਾ ਨਾ ਮੇਰਾ ਵੀਰ ਬਣ ਕੇ। ਯਾਰ ਤੁਸੀਂ ਇੰਨੇ ਕੁ ਤਾਂ ਤੁਸੀਂ ਸਿਆਣੇ ਹੋ, ਆਹ ਮੁੰਡੇ ਲਈ ਤਾਂ ਕੁਛ ਕਰਵਾ ਦਈਏ, ਪੁਆਇੰਟ ਦਾ ਬਾਅਦ ਚੋਂ ਵੀ ਦੇਖਿਆ ਜਾਊਗਾ ਯਾਰ। ਵਿੱਚ ਪਾਣੀ ਵੱਢਿਆ ਜਾਂਦਾ ਏਦਾਂ ਫਿਰ ਸਵਾਦ ਨਹੀਂ ਆਉਂਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਕਿਆਸੀ ਨੌ ਸੌ ਪੰਜਾਹ ਸਤਾਈ ਜ਼ੀਰੋ ਛਿਆਸੀ, ਸਾਰੇ ਪੇਜਾਂ ਵਾਲੇ ਭਰਾਵਾਂ ਨੂੰ ਵੀ ਬੇਨਤੀ ਵੀ ਵੱਧ ਚੜ੍ਹ ਕੇ ਪਾਇਓ ਇਸ ਨੌਜਵਾਨ ਦੇ ਲਈ। ਇਕਿਆਸੀ ਨੌ ਸੌ ਪੰਜਾਹ ਸਤਾਈ ਜ਼ੀਰੋ ਛਿਆਸੀ, ਇਹ ਦੀਸ਼ੇ ਮੋਹਾਲੀ ਵਾਲੇ ਦਾ ਪਿਆ ਹੈ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਵੱਧ ਚੜ੍ਹ ਕੇ ਵੀਰ ਦਾ ਮਾਣ ਕਰਨਾ। ਤੇ ਗਿਆਰਾਂ ਹਜ਼ਾਰ ਰੁਪਇਆ ਬਿੰਦਰ ਰਾਣੂ ਹਮੀਦੀ ਯੂ ਐਸ ਏ ਵਾਲਾ ਸਾਡਾ ਭਰਾ, ਉਹਦੇ ਵੱਲੋਂ ਨੌਜਵਾਨਾਂ ਤੈਨੂੰ ਕੱਲ੍ਹ ਤੱਕ ਪੁੱਜ ਪੁੱਜ ਜਾਊਗਾ। ਤੋ ਇੱਕ ਗੇੜਾ ਲਾ ਲੈ, ਸਾਰੇ ਤੇਰਾ ਮਾਣ ਸਨਮਾਨ ਵੱਧ ਚੜ੍ਹ ਕੇ ਕਰਨਗੇ। ਮੈਂ ਬੇਨਤੀ ਕਰਦਾ ਵੀ ਦੋ ਚਾਰ ਸੱਜਣ ਸਾਡੇ ਨਾਲ ਕਲੱਬ ਵਾਲੇ ਵੀ ਹੋ ਜਾਓ। ਮਜਬੂਰ ਹੈ, ਕਿਸੇ ਬੰਦੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਆਪਾਂ ਮੇਰੇ ਵੀਰੋ ਇਸ ਤਰ੍ਹਾਂ ਆ ਕੇ ਮੰਗੀਏ, ਪਰ ਜਿਵੇਂ ਕਹਿੰਦੇ ਹੁੰਦਾ ਵੀ ਜਦੋਂ ਮਜਬੂਰੀ ਬਣ ਜੇ ਤੇ ਉਦੋਂ ਮੰਗਣਾ ਵੀ ਪੈਂਦਾ ਹੈ। ਦੀਸ਼ੇ ਮੋਹਾਲੀ ਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ।